ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਤੇ ਉਹਨਾਂ ਦੇ ਨਾਲ ਦੇ 6 ਸਾਥੀਆਂ ਵਿਸ਼ਨੂੰ ਗਣੇਸ਼ ਪਿੰਗਲੇ ਜੀ, ਜਗਤ ਸਿੰਘ ਸੁਰ ਸਿੰਘ, ਬਖਸ਼ੀਸ਼ ਸਿੰਘ, ਸੁਰੈਣ ਸਿੰਘ ਵੱਡਾ, ਸੁਰੈਣ ਸਿੰਘ ਛੋਟਾ, ਹਰਨਾਮ ਸਿੰਘ ਸਿਆਲਕੋਟ ਦਾ ਸ਼ਹਾਦਤ ਦਿਨ ਹੈ। ਅੱਜ ਦੇ ਦਿਨ 1915 ਨੂੰ ਉਹਨਾਂ ਨੂੰ ਲਾਹੌਰ ਦੀ ਜਿਹੜੀ ਸੈਂਟਰਲ ਜੇਲ੍ਹ ਹੈ ਉੱਥੇ ਫਾਂਸੀ ਤੇ ਟੰਗਿਆ ਗਿਆ ਸੀਗਾ। ਉਹ ਗਦਰ ਪਾਰਟੀ ਦੇ ਆਗੂ ਸਨ ਤੇ ਉਹਨਾਂ ਚੋਂ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਨਾਂ ਇਸ ਕਰਕੇ ਵੀ ਜ਼ਿਆਦਾ ਮਸ਼ਹੂਰ ਹੈ ਕਿ ਵੀ ਉਹ ਜਿਹੜੇ ਹੈ ਉਹ ਇਸ ਦੇ ਇੱਕ ਤਾਂ ਜਥੇਬੰਦਕ ਆਗੂ ਸੀ ਉਹ, ਦੂਸਰਾ ਉਹ ਵੀ ਇਹ ਪੁਲਿਸ ਨੂੰ ਧੋਖਾ ਦੇਣ ਦੇ ਵਿੱਚ ਬੜੇ ਕਾਇਮ ਸੀ ਤੇ ਉਹ ਹਰ ਥਾਂ ਤੇ ਸੀ ਜਿੱਥੇ ਕਿਤੇ ਗਦਰ ਪਾਰਟੀ ਦੀ ਕੋਈ ਕਿਸੇ ਵੀ ਤਰ੍ਹਾਂ ਦੀ ਗਤੀਵਿਧੀ ਸੀਗੀ। ਅਸੀਂ ਇਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਸਲਾਮ ਕਰਦਿਆਂ ਹੋਇਆਂ ਪ੍ਰਣ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਸੁਪਨੇ ਜਿਹੜੇ ਅਧੂਰੇ ਰਹਿ ਗਏ, ਦੇਸ਼ ਦੇ ਆਜ਼ਾਦ ਹੋਣ ਤੋਂ ਬਾਅਦ ਵੀ ਇੰਨੇ ਸਾਲਾਂ ਬਾਅਦ ਕਈ ਗੱਲਾਂ ਤੇ ਅਸੀਂ ਪਿਛਾਹਾਂ ਹਟ ਗਏ ਸਨ, ਬਲਕਿ ਗਦਰ ਪਾਰਟੀ ਦੀਆਂ ਬਾਕੀ ਗੱਲਾਂ ਦੇ ਨਾਲ ਇੱਕ ਜਿਹੜੀ ਮਹੱਤਵਪੂਰਨ ਗੱਲ ਇਹ ਸੀ ਕਿ ਹਰ ਇੱਕ ਵਿਅਕਤੀ ਉਹ ਜਿਹੜੇ ਮਰਜ਼ੀ ਧਰਮ ਨੂੰ ਮੰਨਦਾ ਹੈ ਤੇ ਜਦੋਂ ਤੱਕ ਉਹ ਗਦਰ ਪਾਰਟੀ ਦੇ ਮੈਂਬਰ ਨੇ ਉਦੋਂ ਉਹ ਆਪਣੇ ਧਰਮ ਨੂੰ ਆਪਣੇ ਢੰਗ ਨਾਲ ਮੰਨਦੇ ਰਹਿਣਗੇ, ਪਰ ਸਾਂਝੀ ਗੱਲ ਦੇ ਵਿੱਚ ਇੱਕ ਦੂਜੇ ਦੇ ਧਰਮ ਦੇ ਖਿਲਾਫ ਜਾਂ ਧਰਮ ਦੇ ਬਾਰੇ 'ਚ ਕੋਈ ਕਿਸੇ ਤਰ੍ਹਾਂ ਦੀ ਟੀਕਾ ਟਿੱਪਣੀ ਨਹੀਂ ਕਰਨਗੇ। ਇਸੇ ਦਾ ਇੱਕ ਨਤੀਜਾ ਹੈ ਵੀ ਜਦੋਂ ਅਸੀਂ ਇਹਨਾਂ 7 ਜਣਿਆਂ ਦੀ ਸ਼ਹਾਦਤ ਤੇ ਨਾਵਾਂ ਤੇ ਥੋੜ੍ਹੀ ਜਿਹੀ ਨਜ਼ਰ ਮਾਰਦੇ ਹਾਂ ਤਾਂ ਵਿਸ਼ਨੂੰ ਗਣੇਸ਼ ਪਿੰਗਲੇ ਜੀ ਜਿਹੜੇ ਕਿ ਪੰਜਾਬੀ ਵੀ ਹੈ ਨਹੀਂ ਸੀ, ਸਿੱਖ ਵੀ ਹੈ ਨਹੀਂ ਸੀ, ਬਾਕੀ ਸਾਰੇ ਸਿੱਖ ਨੇ, ਪੰਜਾਬੀ ਨੇ, ਤੇ ਉਹ ਮਹਾਰਾਸ਼ਟਰ ਤੋਂ ਸੀਗੇ ਤੇ ਉਹ ਵੀ ਉਸੇ ਟਾਈਮ ਵੀ ਜਿਵੇਂ ਉਹਨਾਂ ਨੂੰ ਫਾਂਸੀ ਟੰਗਿਆ ਜਾਂਦਾ ਬਾਕੀਆਂ ਨੂੰ, ਉਹਨਾਂ ਨੂੰ ਵੀ ਵਿਸ਼ਨੂੰ ਗਣੇਸ਼ ਪਿੰਗਲੇ ਜੀ ਨੂੰ ਵੀ ਫਾਂਸੀ ਟੰਗਿਆ ਜਾਂਦਾ ਹੈ। ਇਸ ਕਰਕੇ ਇਹ ਸਾਡੀ ਸਾਂਝੀ ਵਿਰਾਸਤ ਹੈ। ਇਹਦੇ 'ਚ ਹਿੰਦੂ, ਸਿੱਖ, ਪੰਜਾਬ, ਗੈਰ ਪੰਜਾਬ ਦਾ ਕੋਈ ਵਿਤਕਰਾ ਨਹੀਂ ਗਾ। ਸੋ ਇਸ ਕਰਕੇ ਸਾਂਝੀ ਵਿਰਾਸਤ ਨੂੰ ਅਸੀਂ ਸਾਂਝੇ ਤੌਰ ਤੇ ਹੀ ਮਨਾਉਣ ਦੀ ਲੋੜ ਹੈ ਤੇ ਅੱਜ ਉਸ ਸਾਂਝੀਵਾਲਤਾ ਨੂੰ ਤੋੜਨ ਦੀਆਂ ਬਹੁਤ ਕੋਸ਼ਿਸ਼ਾਂ ਹੋ ਰਹੀਆਂ ਨੇ ਅੱਡ-ਅੱਡ ਸੈਕਸ਼ਨਸ ਵੱਲੋਂ, ਕੇਂਦਰ ਦੀ ਸਰਕਾਰ ਤੇ ਜਿਹੜੀ ਭਾਈਵਾਲ ਉੱਤੇ ਪਾਰਟੀ ਬੈਠੀ ਹੈ ਉਸ ਦੇ ਵੱਲੋਂ ਤੇ ਪੰਜਾਬ ਦੇ ਵਿੱਚ ਕੁਝ ਲੋਕਾਂ ਵੱਲੋਂ ਇਹਨਾਂ ਨੂੰ ਫਿਰਕੂ ਐਂਗਲ ਤੋਂ ਪੁੱਟ ਕਰਨ ਦੀਆਂ ਕੋਸ਼ਿਸ਼ਾਂ ਵੀ ਹੋ ਰਹੀਆਂ ਨੇ। ਉਹ ਸਾਰੀਆਂ ਕੋਸ਼ਿਸ਼ਾਂ ਨੂੰ ਸਾਨੂੰ ਅਸਫਲ ਕਰਨਾ ਚਾਹੀਦਾ ਤੇ ਜਿਹੜੀ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਦਾ ਉਹਨਾਂ ਦਾ ਵੱਡਾ ਜਿਹੜਾ ਨਿਸ਼ਾਨਾ ਸੀ ਉਹਦੇ ਵੱਲ ਨੂੰ ਵਧਣਾ ਚਾਹੀਦਾ ਹੈ। ਅੱਜ ਦੇ ਦਿਨ ਹੀ 1916 ਚ ਇੱਕ ਸਾਲ ਬਾਅਦ, ਇਹਨਾਂ ਤੋਂ ਇੱਕ ਸਾਲ ਬਾਅਦ ਗਦਰੀ ਨਿਰੰਜਣ ਸਿੰਘ ਸੰਗਤਪੁਰ ਤੇ ਪਾਲਾ ਸਿੰਘ ਸ਼ੇਰਪੁਰ ਲੁਧਿਆਣੇ ਜ਼ਿਲ੍ਹੇ ਦੇ ਸੀ, ਇਹਨਾਂ ਨੂੰ ਮਾਂਡਲੇ ਜੇਲ੍ਹ 'ਚ ਫਾਂਸੀ ਤੇ ਟੰਗ ਦਿੱਤਾ ਸੀ। ਅੱਜ ਦੇ ਦਿਨ ਦੀ ਹੀ ਇਹ ਮਹਾਨਤਾ ਹੋਰ ਵੀ ਹੈ। ਇਸ ਕਰਕੇ ਹਾਂ, ਦੂਸਰੀ ਗੱਲ ਜਿਹੜੀ ਬਿਹਾਰ ਚੋਣਾਂ ਹੋ ਕੇ ਹਟੀਆਂ ਨੇ, ਇਸ ਦੇ ਸੰਦਰਭ ਦੇ ਵਿੱਚ ਕਈ ਸਾਰੀਆਂ ਚੀਜ਼ਾਂ ਨੇ। ਅਸੀਂ ਆਪਣੇ ਵੱਲੋਂ ਇਹਦੇ ਤੇ ਕੁਝ ਨਹੀਂ ਕਹਾਂਗੇ, ਜਿਹੜੇ ਅੱਡ ਅੱਡ ਲੋਕ ਕਹਿੰਦੇ ਆ ਉਹਨਾਂ ਬਾਰੇ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਨੀਆਂ ਚਾਹਾਂਗੇ। ਕੁਝ ਦਿਨ ਪਹਿਲਾਂ ਜਿਹੜੇ ਸਾਡੇ ਦੇਸ਼ ਦੇ ਫਾਈਨਾਂਸ ਮਿਨਿਸਟਰ ਨੇ ਬੀਬੀ ਨਿਰਮਲਾ ਸੀਤਾਰਮਨ ਜੀ, ਉਹਨਾਂ ਦੇ ਸਤਿਕਾਰਯੋਗ ਪਤੀ ਡਾਕਟਰ ਪਰਕਲਾ ਪ੍ਰਭਾਕਰ, ਉਹ ਉਹਨਾਂ ਦੀ ਇੱਕ ਪੁਰਾਣੀ ਅਗਸਤ 2025 ਦੀ ਇੰਟਰਵਿਊ ਕੱਲ੍ਹ ਪਰਸੋਂ ਦੀ ਜ਼ਿਆਦਾ ਵਾਇਰਲ ਹੋਈ ਹੋਈ ਹੈ। ਉਹ ਉਹਨਾਂ ਨੇ ਇੱਕ ਲੈਕਚਰ ਦਿੱਤਾ ਸੀ ਉੱਥੇ ਤਾਮਿਲਨਾਡੂ ਦੇ ਵਿੱਚ। ਉਸ ਲੈਕਚਰ ਦਾ ਹੀ ਉਹਨੂੰ ਅੰਗਰੇਜ਼ੀ 'ਚ ਟਰਾਂਸਲੇਟ ਕਰਕੇ, ਟਰਾਂਸਕ੍ਰੀਏਟ ਕਰਕੇ ਪਾਇਆ ਹੋਇਆ ਹੈਗਾ। ਉਹਦੇ 'ਚ ਉਹ ਇਹ ਕਹਿ ਰਹੇ ਹੈ, ਆਮ ਸਾਡੇ ਸਾਰੇ ਦੇਸ਼ ਨੂੰ ਕਹਿ ਰਹੇ ਹੈ ਕਿ ਜਿਹੜੀਆਂ ਚੋਣਾਂ ਨੇ ਇਹਨਾਂ ਤੋਂ ਪਿਛਾਂਹ ਹਟੀਏ, ਜਿਹੜੀ ਲੜਾਈ ਹੈ ਅਸਲ 'ਚ ਇਸ ਵਕਤ ਲੜਾਈ ਜਿਹੜੀ ਹੈ ਉਹਨੂੰ ਸੜਕਾਂ 'ਤੇ ਲੜਿਆ ਜਾਣਾ ਚਾਹੀਦਾ ਹੈ। ਉਹ ਇਹ ਕਹਿੰਦੇ ਹੈ, ਉਹ ਕਹਿੰਦੇ ਹੈ ਵੀ ਸਾਨੂੰ ਕਈ ਲੋਕ ਭੁਲੇਖਾ ਪਾਉਂਦੇ ਹੈ ਵੀ ਜਦੋਂ ਤਾਂ ਤੁਸੀਂ ਕਰਨਾਟਕ ਚੋਣ ਜਿੱਤ ਜਾਂਦੇ ਹੋ ਫਿਰ ਤਾਂ ਠੀਕ ਹੈ, ਜੇ ਤੁਸੀਂ ਕਿਸੇ ਹਿਮਾਚਲ ਦੀ ਚੋਣ ਜਿੱਤ ਜਾਂਦੇ ਹੋ ਫਿਰ ਠੀਕ ਹੈ, ਵੀ ਜੇ ਤੁਸੀਂ ਲੋਕ ਸਭਾ 'ਚ ਹਾਰ ਜਾਂਦੇ ਹੋ ਫਿਰ ਗਲਤ ਹੈ, ਜੇ ਤੁਸੀਂ ਮਹਾਰਾਸ਼ਟਰ 'ਚ ਹਾਰ ਜਾਂਦੇ ਹੋ ਗਲਤ ਹੈ, ਜੇ ਤੁਸੀਂ ਉੱਥੇ ਜਾ ਕਿਵੇਂ ਇਹਦਾ ਕਹਿੰਦੇ ਸਾਡੀਆਂ ਰਾਜਨੀਤਿਕ ਪਾਰਟੀਆਂ ਪ੍ਰੋਪਰ ਜਵਾਬ ਨਹੀਂ ਦਿੰਦੀਆਂ ਲੋਕਾਂ ਕੋਲ। ਉਹ ਆਪ ਬਜਾਤੇ ਖੁਦ ਇਹਦਾ ਜਵਾਬ ਦਿੰਦੇ ਹੈ ਵੀ ਤੁਸੀਂ ਕੈਸੀਨੋ ਬਾਰੇ ਜਾਣਦੇ ਹੋ, ਕੈਸੀਨੋ ਇੱਕ ਕਿਸਮ ਦਾ ਜੂਆ ਹੈਗਾ। ਉਹ ਜੂਆ ਹੈ ਜਿਹੜੀ ਦੀ ਗੇਮ ਬਣਾਈ ਇਸ ਤਰ੍ਹਾਂ ਗਈ ਹੈ, ਜਾਣਬੁੱਝ ਕੇ ਇਸ ਤਰ੍ਹਾਂ ਬਣਾਈ ਗਈ ਹੈ ਕਿ ਜਦੋਂ ਬੰਦਾ ਕੋਈ ਕੈਸੀਨੋ ਖੇਡਦਾ ਹੈ ਤਾਂ ਇੱਕ ਵਾਰ ਜੇ ਉਹ $5 ਹਾਰਿਆ ਤਾਂ ਦੂਜੀ ਵਾਰ ਉਹਨੂੰ $10 ਮਿਲ ਜਾਂਦੇ ਹੈ, ਜਿੱਤ ਜਾਂਦਾ ਉਹ, ਉਹਦਾ ਹੌਸਲਾ ਬਣਦਾ ਮੈਂ ਦੁਬਾਰਾ ਫੇਰ ਇਹਦੇ ਵਿੱਚ ਆਵਾਂ, ਦੁਬਾਰਾ ਫੇਰ ਉਹ ਦਾਅ ਲਾਉਂਦਾ ਹੈ। ਅਤੇ ਸਾਰੀ ਕੁੱਲ ਗੇਮ ਦਾ ਮਤਲਬ ਇਹ ਹੈ, ਸਾਰੇ ਬੰਦੇ ਜਦੋਂ ਖੇਡਦੇ ਆ, ਜਿੰਨੇ ਵੀ ਖੇਡਣ ਜਾਂਦੇ ਹੈ, ਉਹ ਉਹਨਾਂ ਨੇ ਕੁੱਲ ਮਿਲਾ ਕੇ ਹਾਰ ਕੇ ਆਉਣਾ ਹੈ ਅਤੇ ਕਸੀਨੋ ਦਾ ਮਾਲਕ ਜਿੱਤਣਾ ਹੈ। ਇਹ ਕੈਸੀਨੋ ਦੇ ਮਾਲਕ ਜਿਹੜੀ BJP ਹੈ, ਇਸ ਨੇ ਅੱਡ ਅੱਡ ਜਥੇਬੰਦੀਆਂ ਮੋਰਚੇ ਬਣਾਏ ਹੋਏ ਹੈ। ਚਾਹੇ ਕਿਸੇ ਮੋਰਚੇ ਦਾ ਨਾਂ ਭਾਰਤੀ ਜਨਤਾ ਯੁਵਾ ਮੋਰਚਾ ਹੈ, ਚਾਹੇ ਕਿਸੇ ਦਾ ਮੋਰਚੇ ਦਾ ਨਾਂ ਕਿਸਾਨ ਮੋਰਚਾ ਹੈ, ਮਹਿਲਾ ਮੋਰਚਾ ਹੈ, ਚਾਹੇ ਉਹਨਾਂ ਦਾ ਜਿਹੜਾ ਵਣਵਾਸੀ ਮੋਰਚਾ ਹੈ, ਅਤੇ ਚਾਹੇ ABVP ਹੈ, ਚਾਹੇ ਅਖਿਲ ਭਾਰਤੀ ਅਧਿਵਕਤਾ ਪ੍ਰੀਸ਼ਦ ਹੈ ਵਕੀਲਾਂ ਦੀ ਵਗੈਰਾ, ਇਹ ਉਹਦੇ ਅੱਡ ਅੱਡ ਮੋਰਚੇ ਹੈ। ਅਤੇ ਉਹ ਇੱਕ ਘਟਨਾ ਦਾ ਜ਼ਿਕਰ ਕਰਦੇ ਆ ਵੀ ਮੇਰੇ ਨਾਲ ਦਾ ਬੰਦਾ ਜਦੋਂ ਮੈਂ ਹੈਦਰਾਬਾਦ ਤੋਂ ਆ ਰਿਹਾ ਸੀ ਇੱਧਰ ਨੂੰ, ਤਾਂ ਇੱਕ ਨੇ ਮੈਨੂੰ ਪਛਾਣ ਲਿਆ, ਕਹਿੰਦਾ ਤੁਸੀਂ ਅਸਲ 'ਚ ਇੱਕ ਗੱਲ ਨਹੀਂ ਕਰਦੇ। ਕਹਿੰਦੇ ਕੀ? ਕਹਿੰਦੇ ਤੁਹਾਨੂੰ ਇਹ ਨਹੀਂ ਪਤਾ ਵੀ ਇਲੈਕਸ਼ਨ ਕਮਿਸ਼ਨ ਵੀ BJP ਦਾ ਇੱਕ ਮੋਰਚਾ ਹੈ। ਜਿੱਦਾਂ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਇੱਕ ਮੋਰਚਾ ਹੈ ਉਹਨਾਂ ਦਾ ਵਿਦਿਆਰਥੀਆਂ ਦੇ ਉੱਤੇ, ਇਹਨਾਂ ਚੋਣਾਂ ਦੇ ਲੜਨ ਦੇ ਵਿੱਚ BJP ਨੂੰ ਜਿਤਾਉਣ ਦੇ ਲਈ ਇੱਕ ਮੋਰਚਾ ਇਲੈਕਸ਼ਨ ਕਮਿਸ਼ਨ ਵੀ ਹੈ। ਉਹ ਇਹਦੀ ਉਦਾਹਰਨ ਦਿੰਦੇ ਆ ਪਿੱਛੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਦੋਂ ਇੱਕ ਵੋਟ ਫਾਰ ਡੈਮੋਕ੍ਰੇਸੀ ਨਾਂ ਦੀ ਸੰਸਥਾ, ਜਿਹੜੀ ਸਿਵਲ ਸੁਸਾਇਟੀ ਦੀ ਸੰਸਥਾ ਹੈ, ਉਹਨਾਂ ਨੇ ਸਾਰਾ ਅਧਿਐਨ ਕਰਕੇ ਇਹ ਦੇਖਿਆ ਵੀ ਕੁਝ ਥਾਵਾਂ ਤੇ ਜਿਹੜੀਆਂ EVM ਦੇ ਵਿੱਚ ਵੋਟਾਂ ਜਿੰਨੀਆਂ ਪਈਆਂ ਤੇ ਜਿੰਨੀਆਂ ਗਿਣੀਆਂ ਗਈਆਂ, ਉਹਨਾਂ ਦਾ ਫਰਕ ਹੈ। ਅੱਜ ਤੱਕ ਚੋਣ ਕਮਿਸ਼ਨ ਨੇ ਉਹਦਾ ਜਵਾਬ ਨਹੀਂ ਦਿੱਤਾ। ਫਿਰ ਉਹਨਾਂ ਨੇ ਦੱਸਿਆ ਵੀ ਜਿਹੜੇ ਅੱਡ ਅੱਡ ਅੰਕੜੇ ਦਿੱਤੇ ਵੀ ਇੰਨੀਆਂ ਵੋਟਾਂ ਪਈਆਂ ਨੇ, ਇੰਨੀਆਂ ਪਈਆਂ ਨੇ, ਇੰਨੀਆਂ ਪਈਆਂ ਨੇ, ਜਦੋਂ ਉਹਨਾਂ ਦਾ ਉਹ ਵੀ 5 ਕਰੋੜ ਦੇ ਨੇੜੇ ਤੇੜੇ ਵੋਟਾਂ ਦਾ ਫਰਕ ਹੈਗਾ ਉਹਦਾ, ਤੇ ਉਹ ਜਦੋਂ ਅਸੀਂ ਸਾਰੀਆਂ ਵੋਟਾਂ ਦਾ ਦੇਖਦੇ ਹਾਂ ਤਾਂ 79 ਸੀਟਾਂ ਨੇ ਲੋਕ ਸਭਾ ਦੀਆਂ ਜਿਹੜੀਆਂ BJP ਤੇ NDA ਦੀ ਧਿਰ ਜਿਹੜੀ ਹੈ ਉਹ ਹਾਰਦੀ ਹੈ, ਤੇ ਦੂਜਾ ਜਿਹੜੀ ਇੰਡੀਆ ਅਲਾਇੰਸ ਹੈ ਉਹ ਜਿੱਤਦੀ ਹੈ। ਇੰਡੀਆ ਅਲਾਇੰਸ ਦੀਆਂ 313 ਸੀਟਾਂ ਬਣਦੀਆਂ ਨੇ ਤੇ BJP ਵਾਲੇ ਅਲਾਇੰਸ ਦੀਆਂ 200 ਕੁਛ ਬਣਦੀਆਂ ਨੇ। ਪਰ ਉਹ ਕਿਉਂਕਿ ਚੋਣ ਕਮਿਸ਼ਨ ਦੀ ਖੇਡ ਹੈ, ਉਹ ਇੱਕ ਮੋਰਚਾ ਹੈ ਉਹਨਾਂ ਦਾ, ਉਸ ਮੋਰਚੇ ਨਾਲ ਉਹ ਕਰ ਗਿਆ। ਸੋ ਇਹ ਗੱਲਾਂ ਚੱਲ ਰਹੀਆਂ ਨੇ ਤੇ ਉਹਨਾਂ ਦਾ ਕਹਿਣ ਦਾ ਮਤਲਬ ਹੈ ਸੜਕ ਤੇ ਨਿਕਲੋ ਹੁਣ, ਇਹ ਆ ਕੱਲੀਆਂ ਬਿਆਨ ਦੇ ਲਏ ਜਾਂ ਕੋਈ ਹੋਰ ਕਰ ਲਏ, ਇੰਨੀ ਗੱਲ ਨਾਲ ਸਰਨਾ ਨਹੀਂ ਗਾ, ਇਹ ਉਹਨਾਂ ਦਾ ਕਹਿਣਾ ਹੈ। ਕੱਲ੍ਹ ਡਾਕਟਰ ਗਰਗ ਉਹਨਾਂ ਨੇ ਵੀ ਇੱਕ ਪੋਸਟ ਪਾਈ ਹੈ। ਡਾਕਟਰ ਗਰਗ ਵੀ ਵੋਟ ਫਾਰ ਡੈਮੋਕ੍ਰੇਸੀ ਨਾਲ ਉਦੋਂ ਜੁੜੇ ਰਹੇ ਹੈ। ਉਹਨਾਂ ਨੇ ਹੁਣ ਵੀ ਦੱਸਿਆ ਵੀ ਜਿਹੜੀਆਂ ਚੋਣ ਕਮਿਸ਼ਨ ਨੇ ਪਹਿਲਾਂ ਵੋਟਰ ਸੂਚੀ ਦੇ ਵਿੱਚ ਜਿਹੜੀਆਂ ਗੱਲਾਂ ਦੱਸੀਆਂ ਵੀ ਉਹ 7 ਕਰੋੜ 42 ਲੱਖ ਵੋਟਰ ਸੀਗੇ, ਉਹਦੇ ਵਿੱਚ ਜੇ ਜਿਹੜੇ ਪੋਸਟਲ ਵੋਟਰ ਨੇ ਉਹ ਵੀ ਪਾ ਦਈਏ ਤਾਂ 7 ਕਰੋੜ 43 ਲੱਖ 55,976 ਵੋਟਰ ਬਣ ਜਾਂਦੇ ਹੈ। ਪਰ ਜਿਹੜੀਆਂ ਵੋਟਾਂ ਹੁਣ ਦੱਸੀਆਂ ਜਾ ਰਹੀਆਂ ਨੇ ਉਹ 7 ਕਰੋੜ 45 ਲੱਖ 26,850 ਨੇ, ਭਾਵ 1,70,882 ਵੋਟ ਕਿੱਥੋਂ ਆ ਗਏ? ਦੂਜਾ ਉਹ ਇਹ ਕਹਿੰਦੇ ਆ ਵੀ ਜਿਹੜਾ ਥੋੜ੍ਹਾ ਥੋੜ੍ਹਾ ਵੋਟਾਂ ਦਾ ਫਰਕ ਹੈ, 30 ਵੋਟਾਂ ਤੋਂ ਲੈ ਕੇ 9572 ਵੋਟਾਂ ਤੱਕ ਹਾਰਨ ਵਾਲੇ ਬੰਦੇ ਜਿਹੜੇ ਹੈ ਉਹ 64 ਸੀਟਾਂ ਨੇ, ਉਹ ਵੀ ਇੱਕ ਹੇਰਾਫੇਰੀ ਹੈਗੀ ਹੈ। ਤੇ ਵੋਟਰ ਸੂਚੀਆਂ ਦੇ ਵਿੱਚ ਜਿਹੜੀ SIR ਬਣੀ, ਜਿਹਦੇ 'ਚ ਦੱਸਿਆ ਸੀ ਫਲਾਣੇ ਘਰ ਦੇ ਵਿੱਚ 500 ਵੋਟਾਂ ਨੇ, ਫਲਾਣੇ ਦੇ ਵਿੱਚ ਇੰਨੀਆਂ ਵੋਟਾਂ ਨੇ, ਤੇ ਦੱਸਿਆ ਗਿਆ ਵੀ ਆਹ ਫਲਾਣਾ ਬੂਥ ਤਕਰੀਬਨ ਬਹੁਤੀਆਂ ਵੋਟਾਂ ਇੱਕੋ ਹੀ ਘਰ 'ਚ ਨੇ ਇੱਕ ਬੂਥ ਦੀਆਂ। ਤੇ ਉਹ ਉਦੋਂ ਜਿਹੜਾ ਹੈਗਾ ਰਿਪੋਰਟਰਸ ਕਲੈਕਟਿਵ ਨੇ ਉਹ ਰਿਪੋਰਟਾਂ ਛਾਪੀਆਂ, ਚੋਣ ਕਮਿਸ਼ਨ ਨੇ ਉਹਨਾਂ ਨੂੰ ਬਿਨਾਂ ਕਿਸੇ ਗੱਲ ਤੇ ਧਿਆਨ 'ਚ ਕਰਿਆ ਤੇ ਦੁਬਾਰਾ ਜਦੋਂ ਵੋਟਰ ਸੂਚੀ ਛਾਪੀ ਉਹਦੇ ਵਿੱਚੋਂ ਉਸੇ ਤਰ੍ਹਾਂ ਹੀ ਫੇਰ ਬਰਕਰਾਰ ਨੇ। ਸੋ ਕਹਿਣ ਦਾ ਮਤਲਬ ਹੈ ਵੀ ਚੋਣ ਕਮਿਸ਼ਨ ਪੱਕਾ ਹੀ ਰਲ ਕੇ ਚੋਣ ਲੜ ਰਿਹਾ ਹੈ। ਇੱਕ ਅੱਜ ਸਵੇਰੇ ਇੱਕ ਪੋਸਟ ਹੋਰ ਪੜ੍ਹੀ, ਭਾਰਤ ਦੀਆਂ ਬਹੁਤ ਸਾਰੀਆਂ ਸਿਵਲ ਸੁਸਾਇਟੀ ਜਥੇਬੰਦੀਆਂ ਹੈਗੀਆਂ ਨੇ, ਅੱਗੇ ਵੀ ਲੜਦੀਆਂ ਨੇ, ਉਹ ਕਰਦੀਆਂ ਨੇ ਕੰਮ। ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਹੈ ਇਹ ਜਿਹੜੇ ਨਤੀਜੇ ਹੈ ਇਹਨਾਂ ਨੂੰ ਅਸੀਂ ਪੂਰਨ ਤੌਰ ਤੇ ਰੱਦ ਕਰਦੇ ਹਾਂ। ਉਹਨਾਂ ਨੇ ਪੁੱਛਿਆ ਵੀ ਤੁਸੀਂ ਆਪਣਾ ਨਾਂ ਦੇਣਾ ਚਾਹੁੰਦੇ ਹੋ, ਮੈਂ ਤਾਂ ਦੇ ਦਿੱਤਾ ਆਪਣਾ ਨਾਂ। ਬਹੁਤ ਸਾਰੇ ਹੋਰ ਦੇਸ਼ ਦੇ ਜਿਹੜੇ ਸੁਜਾਗ ਲੋਕ ਹੈ ਇਸ ਮੁਹਿੰਮ ਦੇ ਵਿੱਚ ਨਾਂ ਦੇ ਰਹੇ ਹੈ ਵੀ ਅਸੀਂ ਇਹਨਾਂ ਚੋਣ ਨਤੀਜਿਆਂ ਨੂੰ ਰੱਦ ਕਰਦੇ ਹਾਂ ਬਿਹਾਰ ਦਿਆਂ ਨੂੰ। ਸੋ ਇਹ ਵੀ ਇੱਕ ਗੱਲ ਚੱਲ ਰਹੀ ਹੈ।
ਦੂਜੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਕਿਉਂਕਿ ਇਹ ਸਾਰਾ ਕੁਝ ਜਿਹੜਾ ਹੈ ਉਧਰੋਂ ਸੁਪਰੀਮ ਕੋਰਟ ਦਾ ਜਿੰਨਾ ਰੁਖ ਹੈ SIR ਦੇ ਮੁੱਦੇ ਤੇ, ਹੋਰਾਂ ਦੇ ਮੁੱਦੇ ਤੇ, ਉਹ ਜਿਹੜੇ ਮੂਲ ਮੁੱਦਾ ਹੈ ਉਹਦੇ ਤੋਂ ਧਿਆਨ ਹਟਾ ਕੇ ਤਕਨੀਕੀ ਮੁੱਦਿਆਂ ਵਾਲੇ ਪਾਸੇ ਧਿਆਨ ਕਰਕੇ ਉਹ ਲੋਕਾਂ ਨੂੰ, ਮਤਲਬ ਮੈਨੂੰ ਕਹਿੰਦਿਆਂ ਹੋਇਆਂ ਥੋੜ੍ਹਾ ਜਿਹਾ ਇਸ ਗੱਲ ਤੇ ਗੁਰੇਜ਼ ਕਰਨਾ ਚਾਹੀਦਾ ਹੈ ਕਿ ਸੁਪਰੀਮ ਕੋਰਟ ਗੁੰਮਰਾਹ ਕਰਦੀ ਹੈ ਦੇਸ਼ ਨੂੰ। ਇਹ ਮੈਂ ਇੰਨੀ ਗੱਲ ਕਹਿਣੀ ਚਾਹੁੰਦਾ, ਬਾਕੀ ਹੋਰ ਵੱਡੀ ਸਖਤ ਗੱਲ ਹਾਲੇ ਨਹੀਂ ਕਹਿਣਾ ਚਾਹੁੰਦੇ। ਦੂਜੇ ਪਾਸੇ ਕੀ ਹੈ, ਨੋਇਡਾ ਦੇ ਵਿੱਚ, ਯੂਪੀ ਦੇ ਵਿੱਚ 20 ਸਤੰਬਰ 2015 ਨੂੰ ਇੱਕ ਅਖਲਾਕ ਮੁਹੰਮਦ ਨਾਂ ਦਾ ਮੁਸਲਮਾਨ ਵਿਅਕਤੀ ਭੀੜ ਨੇ ਕੁੱਟ-ਕੁੱਟ ਕੇ ਉਹਦੇ ਘਰੇ ਜਾ ਕੇ ਮਾਰਤਾ। ਪਹਿਲਾਂ ਉੱਥੇ ਅਨਾਉਂਸਮੈਂਟ ਹੁੰਦੀ ਹੈ ਵੀ ਅਖਲਾਕ ਨੇ ਗਾਂ ਵੱਢੀ ਹੈ ਤੇ ਫਿਰ ਉਹਦਾ ਮੀਟ ਲਿਜਾ ਕੇ ਆਪਣੀ ਫਰਿੱਜ 'ਚ ਧਰਿਆ, ਆਓ ਉਹਦੇ ਤਾਂ ਹਿਸਾਬ ਕਰੀਏ। ਉੱਥੇ ਜਾਂਦੇ ਆ, ਉਹਦੀ ਫਰਿੱਜ 'ਚੋਂ ਮੀਟ ਕੱਢਦੇ ਆ ਤੇ ਉਹਨੂੰ ਕੁੱਟ-ਕੁੱਟ ਕੇ ਮਾਰਦੇ ਆ। ਉਹਦਾ ਮੁੰਡਾ ਜਿਹੜਾ ਹੈ ਅਖਲਾਕ ਦਾ, ਉਹ ਵੀ ਜ਼ਖਮੀ ਹੋ ਜਾਂਦਾ ਹੈ ਉੱਥੇ, ਦਾਨਿਸ਼ ਉਹਦਾ ਨਾਂ ਹੈ। ਤੇ ਬਾਅਦ 'ਚ ਉਹ ਕੇਸ ਫੜਿਆ ਜਾਂਦਾ ਹੈ, ਬੰਦੇ ਫੜੇ ਜਾਂਦੇ ਆ, ਨਾਲ ਦੀ ਨਾਲ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ। ਜ਼ਮਾਨਤ ਮਿਲ ਜਾਂਦੀ ਹੈ ਤਾਂ ਉਹ ਕੇਸ ਹਾਲੇ ਤੱਕ ਐਂ ਬਿਮਾਰ ਚੱਲ ਰਿਹਾ, ਕਿਸੇ ਨੂੰ ਕੋਈ ਸਜ਼ਾ ਨਹੀਂ, ਕੋਈ ਕੁਛ ਨਹੀਂ, ਉਹ ਜ਼ਮਾਨਤ ਤੇ ਬਾਹਰ ਨੇ, ਉਹ ਵਿਚਾਰਾ ਮਰ ਗਿਆ। ਤੇ ਰਿਪੋਰਟ ਆ ਜਾਂਦੀ ਹੈ, ਜਿਹੜੀ ਰਿਪੋਰਟ ਹੈ ਵੀ ਇਹ ਜਿਹੜਾ ਮੀਟ ਹੈ ਇਹ ਗਾਂ ਦਾ ਮੀਟ ਹੀ ਹੈ ਨਹੀਂ, ਇਹ ਬੱਕਰੇ ਦਾ ਮੀਟ ਹੈ। ਉਹਨੂੰ ਵਿਚਾਰੇ ਨੂੰ ਮਾਰ ਦਿੱਤਾ ਜਾਂਦਾ ਹੈ। ਚਾਹੀਦਾ ਤਾਂ ਇਹ ਸੀ ਵੀ ਕੋਰਟਾਂ ਸਖਤੀ ਕਰਦੀਆਂ ਵੀ ਉਹਨਾਂ ਦੀ ਜ਼ਮਾਨਤ ਕੈਂਸਲ ਕਰੋ, ਵੀ ਇਹ ਤਾਂ ਉਹਨਾਂ ਨੇ ਬੰਦਾ ਹੀ ਵੈਸੇ ਹੀ ਗਲਤ ਮਾਰਿਆ, ਜਾਣਬੁੱਝ ਕੇ ਨਫ਼ਰਤ ਦੇ ਤੌਰ ਤੇ ਮਾਰਿਆ। ਉਹ ਨਹੀਂ ਕਰਿਆ ਕੋਰਟਾਂ ਨੇ। ਤੇ ਹੁਣ ਯੂਪੀ ਸਰਕਾਰ ਨੇ ਕਰਤਾ ਵੀ ਅਸੀਂ ਉਹ ਕੇਸ ਹੀ ਵੀ ਵਾਪਸ ਲੈ ਰਹੇ ਹਾਂ ਉਹਨਾਂ ਬੰਦਿਆਂ ਤੇ, ਵਿਚਾਰਿਆਂ ਤੇ। ਯਾਨੀ ਜਦੋਂ ਉਹਨਾਂ ਨੂੰ ਜ਼ਮਾਨਤਾਂ ਮਿਲਦੀਆਂ ਨੇ, ਉਹਨਾਂ ਨੂੰ ਹੀਰੋ ਦੀ ਤਰ੍ਹਾਂ welcome ਕਰਿਆ ਜਾਂਦਾ ਹੈ। ਕਹਿਣ ਦਾ ਭਾਵ ਇਹ ਹੈ ਵੀ ਸਾਡੇ ਦੇਸ਼ 'ਚ, ਜਿਹੜਾ ਸੈਕੂਲਰ ਦੇਸ਼ ਹੈ, ਉਹਦੇ ਵਿੱਚ ਇਸ ਕਿਸਮ ਦੀਆਂ ਘਟਨਾਵਾਂ ਹੋ ਰਹੀਆਂ ਨੇ। ਅਗਲੀ ਗੱਲ ਮੈਂ ਪੰਜਾਬ ਯੂਨੀਵਰਸਿਟੀ ਬਾਰੇ ਕਰਨੀ ਚਾਹੁੰਦਾ। ਪੰਜਾਬ ਯੂਨੀਵਰਸਿਟੀ ਦੇ ਵਿੱਚ ਪਰਸੋਂ ਹਾਈ ਕੋਰਟ ਦੇ ਵਿੱਚ ਗੱਲ ਚੱਲੀ। ਹਾਈ ਕੋਰਟ ਦੇ ਜੱਜ ਸਾਹਿਬ ਕਹਿ ਰਹੇ ਵਿਦਿਆਰਥੀਆਂ ਨੂੰ ਝਾੜ ਪਾਉਂਦਿਆਂ ਹੋਇਆਂ ਵੀ ਚਲੋ ਕਲਾਸਾਂ ਲਾਓ ਜਾ ਕੇ। ਤੇ ਉੱਥੇ ਜਿਹੜਾ ਸਰਕਾਰੀ ਵਕੀਲ ਹੈ, ਜਿਹਨੇ ਉਹ ਕਮੇਟੀ ਬਣਾਈ ਸੀ, ਜਿਹਦੇ ਉੱਤੇ 28 ਅਕਤੂਬਰ ਵਾਲੀ ਨੋਟੀਫਿਕੇਸ਼ਨ ਹੋਈ ਹੋਈ ਹੈ, SP Jain, BJP ਦਾ ਲੀਡਰ ਹੈ ਬਹੁਤ ਵੱਡਾ, ਹਾਲੇ ਵੀ ਲੀਡਰ ਹੈ, ਉਹ ਉੱਥੇ ਦੱਸ ਰਿਹਾ ਜੀ ਵੀ ਜਿੱਥੇ ਬਾਕੀ ਹੋਰ ਪਟੀਸ਼ਨਾਂ ਜੁੜੀਆਂ ਹੋਈਆਂ ਪੰਜਾਬ ਯੂਨੀਵਰਸਿਟੀਆਂ, ਇਹਨੂੰ ਵੀ ਉਹਦੇ ਨਾਲ ਜੋੜ ਦਿਓ। ਉਹਨਾਂ ਨੇ ਮੰਗ ਕਿਸੇ ਨੇ ਕਰੀ ਸੀ ਵੀ ਇਹ ਛੇਤੀ ਚੋਣਾਂ ਐਲਾਨੋ। ਛੇਤੀ ਚੋਣਾਂ ਐਲਾਨ ਬਾਰੇ ਯੂਨੀਵਰਸਿਟੀ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕੁਝ ਨਹੀਂ ਕਹਿ ਰਹੀ ਹਾਈ ਕੋਰਟ। ਮੁੰਡਿਆਂ ਨੂੰ ਕਹਿ ਰਹੀ ਹੈ, ਬੱਚਿਆਂ ਨੂੰ ਕਹਿ ਰਹੀ ਹੈ, ਸਟੂਡੈਂਟਸ ਨੂੰ ਕਹਿ ਰਹੀ ਹੈ, ਕੁੜੀਆਂ ਨੂੰ ਕਹਿ ਰਹੀ ਹੈ ਵੀ ਤੁਸੀਂ ਜਾ ਕੇ ਕਲਾਸਾਂ 'ਚ ਜਾਓ। ਕਿੱਧਰ ਨੂੰ ਤੁਰੀ ਹੋਈਆਂ ਨੇ ਕੋਰਟ?
ਤੁਸੀਂ ਕੰਸਟੀਟਿਊਸ਼ਨ ਬਚਾਉਣਾ ਹੈ ਜਾਂ ਸਰਕਾਰ ਬਚਾਉਣੀ ਹੈ, ਵਾਈਸ ਚਾਂਸਲਰ ਬਚਾਉਣੇ ਹੈ, ਕਿੱਧਰ ਖੜ੍ਹੇ ਹੋ ਤੁਸੀਂ? ਤੁਸੀਂ ਕੰਸਟੀਟਿਊਸ਼ਨ ਦੇ ਨਾਲ ਖੜੋਗੇ ਤਾਂ ਵਿਦਿਆਰਥੀਆਂ ਦੇ ਹੱਕ 'ਚ ਆਓਗੇ, ਤੁਸੀਂ ਕੰਸਟੀਟਿਊਸ਼ਨ ਦੇ ਵਿਰੁੱਧ ਖੜੋਗੇ ਤਾਂ ਸਰਕਾਰਾਂ ਨਾਲ ਜਾਓਗੇ। ਤੇ ਉਹਨਾਂ ਵਿਦਿਆਰਥੀਆਂ ਨੇ ਫਿਰ ਹੁਣ ਐਲਾਨ ਕਰਤਾ ਵੀ 18 ਤੋਂ 20 ਦੇ ਦਰਮਿਆਨ ਜਿਹੜੇ ਐਗਜ਼ਾਮ ਹੈ ਉਹ ਤਾਂ ਯੂਨੀਵਰਸਿਟੀ ਨੇ ਕੈਂਸਲ ਕਰਤੇ, ਤੇ ਉਹ ਕਹਿੰਦੇ ਆ ਵੀ ਅਸੀਂ ਰਾਜ ਭਵਨ ਘੇਰ ਸਕਦੇ ਹਾਂ, ਤੇ 26 ਤੋਂ 30 ਦੇ ਦਰਮਿਆਨ ਅਸੀਂ ਜਿਹੜੀ ਬੁੱਧੀਜੀਵੀਆਂ ਤੇ ਸਿਆਸੀ ਪਾਰਟੀਆਂ ਦੀ ਇੱਕ ਕਨਵੈਨਸ਼ਨ ਕਰਾਂਗੇ, ਤੇ ਅਸੀਂ ਜਿਹੜੀ ਚੋਣ ਪ੍ਰਕਿਰਿਆ ਜਿਹਦਾ ਸਿਰਫ ਵਾਈਸ ਚਾਂਸਲਰ ਨੇ ਨੋਟਿਸ ਹੀ ਕੱਢਣਾ ਹੈਗਾ, ਕੁਛ ਵੀ ਨਹੀਂ ਕਰਨਾ। ਉਹ ਕਹਿੰਦੀ ਮੈਂ ਤਾਂ ਉੱਤੇ ਵਾਈਸ ਪ੍ਰੈਜ਼ੀਡੈਂਟ ਨੂੰ ਭੇਜਤਾ, ਉੱਥੇ ਤਾਂ ਭੇਜਣ ਦੀ ਲੋੜ ਹੀ ਹੈ ਨਹੀਂ ਤੁਹਾਡੀ, ਤੁਹਾਡਾ ਅਧਿਕਾਰ ਤੁਹਾਡੇ ਕੋਲ ਹੈ, ਤੁਸੀਂ ਉਹਨਾਂ ਤੋਂ ਕਾਹਦੇ ਲਈ ਪੁੱਛ ਰਹੇ ਹੋ? ਸੋ ਇਸ ਕਰਕੇ ਇਹ ਜਾਣ ਬੁੱਝ ਕੇ ਮਸਲੇ ਉਲਝਾਏ ਹੋਏ ਹੈ। ਇਹ ਜਿਹੜੀ ਗੱਲ ਚਾਹੇ ਬਿਹਾਰ ਚੋਣਾਂ ਦੀ ਗੱਲ ਹੋਵੇ ਤੇ ਚਾਹੇ ਇਹਨਾਂ ਅਦਾਲਤ ਦੀ ਗੱਲ ਹੋਵੇ, ਸੁਪਰੀਮ ਕੋਰਟ ਦੀ, ਤੇ ਚਾਹੇ ਹਾਈ ਕੋਰਟ ਦੀ, ਤੇ ਚਾਹੇ ਯੂਪੀ ਵਾਲੀ ਘਟਨਾ ਹੋਵੇ, ਭਾਰਤੀ ਸੰਵਿਧਾਨ ਨੂੰ ਬਿਨਾਂ ਕੁਛ ਉਹਦੇ 'ਚ ਅੱਖਰ ਬਦਲੇ ਉਹਨੂੰ ਤਹਿਸ ਨਹਿਸ ਕਰ ਦਿੱਤਾ ਗਿਆ, ਤੋੜ ਦਿੱਤਾ ਗਿਆ। ਉਹਨੂੰ ਬਚਾਉਣ ਦੀ ਲੋੜ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।